ਸਰਦਾਰ ਭਗਵੰਤ ਸਿੰਘ ਜੀ ਮਾਨ ਜਿੰਦਾਬਾਦ, ਡਾਕਟਰ ਬਲਜੀਤ ਕੌਰ ਜਿੰਦਾਬਾਦ।
ਹਾਂਜੀ ਪ੍ਰਧਾਨ ਜੀ।
ਅੱਜ ਬਹੁਤ ਹੀ ਖੁਸ਼ੀ ਵਾਲਾ ਦਿਨ ਹੈ ਕਿ ਸਾਡੇ ਪੰਜਾਬ ਦੇ ਵਿੱਚ ਜਿਹੜਾ ਹਲਕਾ ਤਰਨਤਾਰਨ ਹੈ, ਉਹਦੇ ਵਿੱਚ ਸਾਡੀ ਆਮ ਪਾਰਟੀ ਦੀ ਬਹੁਤ ਤਗੜੀ ਜਿੱਤ ਹੋਈ ਹੈ ਕਿ ਜਿਹੜੇ ਲੋਕ ਬੜ੍ਹਕਾਂ ਜ਼ਿਆਦਾ ਮਾਰਦੇ ਸੀ ਬੀਜੇਪੀ ਵਾਲੇ, ਉਹ ਪੰਜਵੇਂ ਨੰਬਰ ਤੇ ਆਏ ਆ। ਕਾਂਗਰਸ ਜਿਹੜੀ ਹੈਗੀ ਹੈ, ਉਹ ਵੀ ਚੌਥੇ ਨੰਬਰ ਤੇ ਆਈ ਹੈ। ਜਿਹੜਾ ਅਕਾਲੀ ਦਲ ਆ, ਉਹ ਵੀ ਦੂਜੇ ਨੰਬਰ ਤੇ ਆਇਆ। ਜਿਹੜੇ ਹੋਰ ਬੜ੍ਹਕਾਂ ਮਾਰਦੇ, ਉਹ ਵੀ ਤੀਜੇ ਨੰਬਰ ਤੇ ਆਏ ਆ। ਅੱਜ ਆਮ ਪਾਰਟੀ ਜਿੱਤੀ ਹੈ। ਸਭ ਤੋਂ ਪਹਿਲਾਂ ਅਸੀਂ ਸੀਐਮ ਸਾਹਿਬ ਸ੍ਰੀ ਭਗਵੰਤ ਮਾਨ ਨੂੰ ਮੁਬਾਰਕ ਲੱਖ ਲੱਖ ਦਿੰਦੇ ਆ। ਉਹ ਨਾਲ ਹੀ ਸਾਡੇ ਹਲਕੇ ਦੀ ਐਮਐਲਏ ਮੈਡਮ ਬਲਜੀਤ ਕੌਰ ਨੂੰ, ਉਹਨੂੰ ਵੀ ਮੁਬਾਰਕਬਾਦ ਦਿੰਦੇ ਆ। ਉਹ ਸਾਡੇ ਵਰਕਰ ਸਾਹਿਬਾਨ ਜਿੰਨੇ ਵੀ ਖੜੇ ਹਨ, ਲੀਡਰ ਸਾਹਿਬਾਨ, ਸਭ ਨੂੰ ਕਰੋੜ ਕਰੋੜ ਵਧਾਈ ਵੀ ਅਸੀਂ ਇੱਕ ਹੋ ਕੇ ਆਮ ਪਾਰਟੀ ਸਤਾਈ ਦੇ ਸਰਕਾਰ ਹਮੇਸ਼ਾ ਪੰਜਾਬ ਵਿੱਚ ਲਿਆਵਾਂਗੇ।
ਪ੍ਰਧਾਨ ਜੀ, ਆਉਣ ਵਾਲੇ ਟਾਈਮ 'ਚ ਐਮਸੀ ਚੋਣਾਂ ਨੇ, ਕਿਸ ਤਰ੍ਹਾਂ ਦੀ ਤਿਆਰੀਆਂ ਨੇ?
ਐਮਸੀ ਤੋਂ ਉਹਨਾਂ ਦੀ ਸਤਾਈ ਦੇ ਸਤਾਈ ਐਮਸੀ ਜਿੱਤਾਂਗੇ ਜੀ। ਸਾਡੀ ਕਮੇਟੀ ਆਮ ਪਾਰਟੀ ਦੀ ਬਣੂਗੀ ਪੰਜਾਬ ਆਪਣੇ ਮਲੋਟ ਦੇ ਵਿੱਚ।
ਆਮ ਆਦਮੀ ਪਾਰਟੀ ਦੀ ਤਰਨਤਾਰਨ ਵਿੱਚ ਜਿੱਤ ਹੋਈ ਹੈ, ਕਿਵੇਂ ਦੇਖਦੇ ਹੋ ਜਿੱਤ ਨੂੰ? ਤੁਸੀਂ ਅੱਜ ਖੁਸ਼ੀ ਵਿੱਚ ਲੱਡੂ ਵੰਡ ਰਹੇ ਹੋ।
ਆ ਸਭ ਤੋਂ ਪਹਿਲਾਂ ਤਾਂ ਜੀ ਇਸ ਜਿੱਤ ਦੀਆਂ ਪੂਰੇ ਪੰਜਾਬ ਨਿਵਾਸੀਆਂ ਨੂੰ, ਸਾਰੇ ਆਵਾਮ ਨੂੰ, ਤਰਨਤਾਰਨ ਨਿਵਾਸੀਆਂ ਦੇ ਧੰਨਵਾਦ ਦੇ ਨਾਲ ਵਧਾਈਆਂ। ਅਰੇ ਬੜੀ ਅ, ਜਿਹੜੀ ਇੱਕ ਸੈਕੂਲਰ ਸੋਚ ਦੀ ਜਿੱਤ ਹੋਈ ਹੈ, ਉੱਥੇ ਕਮਿਊਨਲ ਮੁੱਦੇ ਨੂੰ ਲੈ ਕੇ ਉੱਥੇ ਇੱਕ ਐਦਾਂ ਦਾ ਮਾਹੌਲ ਸਿਨਾਰੀਓ ਬਣਾਇਆ ਗਿਆ ਕਿ ਉੱਥੇ ਜਿਹੜੀ ਸਾਡੀ ਪੰਥਕ ਤੇ ਪਾਰਟਿਕੂਲਰ ਵੋਟ ਹੈ, ਪਰ ਲੋਕਾਂ ਨੇ ਵਿਕਾਸ ਤੇ ਮੋਹਰ ਲਾ ਕੇ ਇਹ ਇੱਕ ਅ, ਸੰਦੇਸ਼ ਦਿੱਤਾ ਸਾਰੇ ਪੰਜਾਬ ਨੂੰ ਕਿ ਵਿਕਾਸ ਔਰ ਲੋਕਾਂ ਦੇ ਅ, ਜਿਹੜੇ ਬਦਲਦੇ ਹੋਏ ਨੁਹਾਰ ਹੈ, ਉਹ ਮੁੱਖ ਏਜੰਡਾ ਹੈ, ਨਾ ਕਿ ਕੋਈ ਕਮਿਊਨਲ। ਸੈਕੂਲਰ ਸੋਚ ਨੂੰ ਐਕਸੈਪਟ ਕੀਤਾ, ਉਹਦੇ ਲਈ ਸਾਰਿਆਂ ਦਾ ਧੰਨਵਾਦ ਔਰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਇੱਕ ਚੀਜ਼ ਹੋਰ, ਉੱਥੇ ਜਿਹੜੀ ਕਾਂਗਰਸ ਦੀ ਦੁਰਦਸ਼ਾ ਹੋਈ ਹੈ, ਜਿਹੜੀ ਚੌਥੇ ਨੰਬਰ ਤੇ ਉਹਨਾਂ ਦੇ ਆਉਣ ਦਾ ਕਾਰਨ ਹੈ, ਕਿਉਂਕਿ ਜਿਸ ਤਰ੍ਹਾਂ ਦਾ ਉਹਨਾਂ ਨੇ ਫਿਰਕਾ ਪ੍ਰਸਤੀ ਅ, ਸਿਆਸਤ ਨੂੰ ਵਧਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਪੰਜਾਬ ਪ੍ਰਧਾਨ ਨੇ ਜਿਹੜਾ ਇੱਕ ਪਾਰਟਿਕੂਲਰ ਇੱਕ ਵਰਗ ਨੂੰ ਲੈ ਕੇ ਜਿੱਦਾਂ ਦੀ ਬਿਆਨਬਾਜ਼ੀ ਕੀਤੀ, ਉਹਦੇ ਨਤੀਜਤਨ ਕਾਂਗਰਸ ਜਿਹੜੀ ਚੌਥੇ ਨੰਬਰ ਤੇ ਗਈ ਹੈ ਤੇ ਭਾਜਪਾ ਦਾ ਤਾਂ ਖੈਰ ਪੰਜਾਬ ਦੇ ਵਿੱਚ ਹੈ ਹੀ ਕੁਛ ਨਹੀਂ। ਅਕਾਲੀ ਦਲ ਦਾ ਉਹ ਅ, ਸਮਿਆਂ ਤੋਂ, ਦਸ਼ਕਾਂ ਤੋਂ ਜਿਹੜਾ ਅਕਾਲੀ ਦਲ ਦੀ ਉਹ ਫੀਲਡ ਰਹੀ ਹੈ। ਇਹਨਾਂ ਸਾਰੀਆਂ ਪਾਰਟੀਆਂ ਨੂੰ ਇਗਨੋਰ ਕਰਕੇ ਆਮ ਆਦਮੀ ਪਾਰਟੀ ਦੀ ਜਿੱਤ ਦਾ ਜਿਹੜਾ ਅ, ਉੱਥੇ ਅ, ਬਿਗਲ ਵੱਜਿਆ, ਉਸ ਜਿੱਤ ਨੇ ਸਾਬਤ ਕਰਤਾ ਕਿ ਜਿਹੜੇ ਲੋਕ ਹੁਣ ਇਹਨਾਂ ਮੁੱਦਿਆਂ ਦੇ ਨਾਲ ਅ, ਇਤਫਾਕ ਨਹੀਂ ਰੱਖਦੇ, ਲੋਕ ਵਿਕਾਸ ਪਸੰਦ ਕਰਦੇ ਔਰ ਵਿਕਾਸ ਜਿਹੜਾ ਆਮ ਆਦਮੀ ਪਾਰਟੀ ਨੇ ਕੀਤਾ, ਪੰਜਾਬ ਸਰਕਾਰ ਦੇ ਕੰਮਾਂ ਤੇ, ਭਗਵੰਤ ਸਿੰਘ ਮਾਨ ਦੇ ਕੰਮਾਂ ਤੇ ਜਿਹੜੀ ਮੋਹਰ ਲਾਈ ਹੈ ਲੋਕਾਂ ਨੇ।
ਬਾਦਲ ਪਾਰਟੀ ਦੂਜੇ ਨੰਬਰ ਤੇ ਆਈ ਹੈ, ਕਿਵੇਂ ਦੇਖਦੇ ਹੋ ਉਹਦੇ ਪ੍ਰਦਰਸ਼ਨ ਨੂੰ?
ਅ, ਜੀ।
ਬਾਦਲ ਪਾਰਟੀ, ਤੁਸੀਂ ਦਾਅਵਾ ਕਰਦੇ ਸੀ ਵੀ ਅ, ਬਾਦਲ ਪਾਰਟੀ ਡਾਇਨਾਸੌਰ ਤੇ ਉਹ ਦੂਜੇ ਨੰਬਰ ਤੇ ਆਈ, ਪੂਰੀ ਫਾਈਟ ਦਿੱਤੀ, ਕਿਵੇਂ ਦੇਖਦੇ ਹੋ?
ਅ, ਕਾਲੜਾ ਸਾਹਿਬ, ਇਹ ਨਹੀਂ ਹੈ, ਦੇਖੋ।
ਸਾਹਿਬ, ਕਿਵੇਂ ਦੇਖਦੇ ਹੋ ਤਰਨਤਾਰਨ ਵਿੱਚ ਆਮ ਆਦਮੀ ਪਾਰਟੀ ਦੀ?
ਜਿਹੜੀ ਪਾਰਟੀ ਦੀ ਜਿੱਤ ਹੈ, ਅਸਲ 'ਚ ਵਿਕਾਸ ਦੀ ਜਿੱਤ ਹੈ ਜੀ। ਪੰਜਾਬ ਸਰਕਾਰ ਨੇ ਜਿਹੜੇ ਕੰਮ ਕੀਤੇ ਆ, ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿਹੜੀ ਸਰਕਾਰ ਨੇ ਛੇ ਸੌ ਯੂਨਿਟ ਜਿਹੜੇ ਮਾਫ ਹੈ, ਉਹ ਜਨਰਲ ਵਰਗ ਨੂੰ ਪਹਿਲੀ ਵਾਰੀ ਹੋਇਆ ਕਿ ਤੋਹਫਾ ਕਿਸੇ ਸਰਕਾਰ ਨੇ ਦਿੱਤਾ ਹੋਵੇ। ਇਹੋ ਜਿਹੇ ਅਨੇਕਾਂ ਕੰਮ, ਸਰ- ਜਿਹੜੀਆਂ ਸਰਕਾਰੀ ਨੌਕਰੀਆਂ ਦਿੱਤੀਆਂ, ਇਹੋ ਜਿਹੇ ਅਨੇਕਾਂ ਕੰਮਾਂ ਨੂੰ ਵੋਟ ਪਈ ਹੈ। ਮਾਨ ਸਾਹਿਬ ਦੀ ਸਰਕਾਰ ਨੂੰ ਵੋਟ ਪਈ ਹੈ ਕਿ ਇਮਾਨਦਾਰ ਸਰਕਾਰ।